ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਠੀਕ ਠਾਕ ਟਨਾ ਟਨ ਤੁਹਾਡੇ ਅੱਗੇ ਗੀਤਾਂ ਦੇ ਪਟਾਰੇ 'ਚ ਲੈ ਕੇ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ। ਮੈਨੂੰ ਪਤਾ ਤੁਸੀਂ ਸਾਨੂੰ ਉਡੀਕ ਰਹੇ ਹੋਵੋਗੇ ਤੇ ਮੈਨੂੰ ਵੀ ਤੁਹਾਡੀ ਉਡੀਕ ਰਹਿੰਦੀ ਹੈ ਵੀ ਤੁਸੀਂ ਸਾਡੀ ਵੇਟ ਕਰਦੇ ਹੋਵੋਗੇ ਤੇ ਕਿਤੇ ਮੈਂ ਲੇਟ ਨਾ ਹੋ ਜਾਂ, ਹੈਂ। ਤੇ ਲਓ, ਮੈਂ ਹਾਜ਼ਰ ਹਾਂ ਤੁਹਾਡੇ ਸਾਹਮਣੇ। ਪਤਾ ਵੀ ਜਿਹੜਾ ਮੈਂ ਇਹ ਗੀਤ ਕੱਲ੍ਹ ਵੀ ਮਾਵਾਂ ਬਾਰੇ ਪਾਇਆ ਸੀ, ਅੱਜ ਫੇਰ ਮੈਨੂੰ ਭੈਣਾਂ ਨੇ ਲਿਖਿਆ ਵੀ ਸਾਨੂੰ ਮਾਂ ਦਾ ਹੀ ਕੋਈ ਗੀਤ ਹੋਰ ਸੁਣਾਓ ਜੀ। ਪਹਿਲਾਂ ਵੀ ਦੋ ਤਿੰਨ ਪਾਏ ਹੋਏ ਨੇ, ਤਾਂ ਫਿਰ ਅੱਜ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ। ਇਹਦੇ ਵਿੱਚ ਇੱਕ ਬੇਟੀ, ਹੁਣ ਮਾਂ ਤਾਂ ਚਲੀ ਗਈ, ਉਹ ਫਿਰ ਆਪਦੀ ਮਾਂ ਨੂੰ ਮਿਲਣਾ ਚਾਹੁੰਦੀ ਹੈ, ਪਰ ਕਿਵੇਂ ਮਿਲਾਂ ਤੈਨੂੰ, ਕਹਿੰਦੀ। ਫਿਰ ਉਹ ਬੇਨਤੀ ਕਰਦੀ ਆ ਮਾਂ ਅੱਗੇ ਵੀ ਤੂੰ ਮੈਨੂੰ ਸੁਪਨੇ 'ਚ ਮਿਲ ਜਾ, ਹੈ ਨਾ। ਤੇ ਬਾਕੀ ਤੁਸੀਂ ਇਹ ਗੀਤ ਰਾਹੀਂ ਸੁਣੋਗੇ ਵੀ ਇਹਦੇ ਵਿੱਚ ਫਿਰ ਮੈਂ ਕਿਵੇਂ ਗੀਤ ਤਿਆਰ ਕਰਿਆ। ਜੇ ਤੁਹਾਨੂੰ ਮੇਰਾ ਗੀਤ ਵਧੀਆ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਨਾ ਭੁੱਲਿਓ, ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਹਾਂ। ਪਰ ਮੇਰੇ ਗੀਤ ਨੂੰ ਵਧੀਆ ਲਿਖਿਆ ਕਰੋ, ਚਾਹੇ ਮੈਂ ਘਟੀਆ ਗਾ। ਤੇ ਬਾਕੀ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਮਨਜੀਤ ਕੌਰ ਭੈਣ ਨੇ ਮੈਨੂੰ ਪਤਾ ਨਹੀਂ ਕਿੱਥੋਂ ਆ, ਉਹ ਕੁੜੀ ਨੇ ਲਿਖਿਆ ਵੀ ਸਰਦੀ ਜ਼ੁਕਾਮ ਦਾ, ਗਲੇ 'ਚ ਸੋਜ ਆ ਜਾਂਦੀ ਆ, ਉਹ ਮੇਰਾ ਨੁਕਤਾ ਪਾਇਆ, ਉਹ ਕਹਿੰਦੇ ਰਿਪੀਟ ਕਰ ਦਿਓ। ਉਹ ਰਿਪੀਟ ਤਾਂ ਮੈਂ ਕਰਦੀ ਰਹਿੰਦੀ ਹਾਂ, ਪਤਾ ਨਹੀਂ ਉਹ ਕਿਹੜਾ ਪਾਇਆ ਹੋਇਆ, ਫਿਰ ਇੰਨੇ ਨੁਕਤੇ ਨੇ ਮੇਰੇ ਯਾਦ ਨਹੀਂ ਰਹਿੰਦੇ ਤੇ ਫਿਰ ਮੈਨੂੰ ਡਾਇਰੀ ਦੇਖਣੀ ਪੈਂਦੀ ਹੈ। ਤੇ ਅੱਜ ਮੈਂ ਪਾ ਹੀ ਰਹੀ ਵੈਸੇ ਖਾਂਸੀ ਜ਼ੁਕਾਮ ਦਾ, ਤੇ ਤੁਸੀਂ ਆਪਣੀ ਕਲਮ ਦਵਾਤ ਲੈ ਕੇ ਬੈਠਿਓ, ਭੁੱਲਿਓ ਨਾ, ਫਿਰ ਵਾਰੀ ਵਾਰੀ ਮੈਨੂੰ ਪੁੱਛਿਆ ਨਾ ਕਰੋ, ਫਿਰ ਇੰਨੇ ਫੋਨ ਚੱਕਣੇ ਔਖੇ ਹੋ ਜਾਂਦੇ ਨੇ। ਤੇ ਮੈਂ ਫੋਨ ਤਾਂ ਫਿਰ ਜ਼ਰੂਰ ਚੱਕਦੀ ਹਾਂ, ਤੇ ਫਿਰ ਮੈਂ ਔਖੀ ਹੁੰਦੀ ਹਾਂ, ਫਿਰ ਮੈਥੋਂ ਦੱਸਿਆ ਨਹੀਂ ਜਾਂਦਾ, ਹੈ ਨਾ, ਤੇ ਮੈਨੂੰ ਡਾਇਰੀਆਂ ਫਰੋਲਣੀਆਂ ਪੈਂਦੀਆਂ। ਤੇ ਲਿਖ ਲਿਆ ਕਰੋ, ਨਾਲੇ ਹੋਰ ਭੈਣਾਂ ਨੂੰ ਦੱਸਿਆ ਕਰੋ, ਜੇ ਤੁਹਾਨੂੰ ਨਹੀਂ ਕੋਈ ਇਹ ਤਕਲੀਫ ਤਾਂ ਦੂਸਰਿਆਂ ਨੂੰ ਦੱਸਿਆ ਕਰੋ, ਹੈ ਨਾ। ਤੇ ਤੁਹਾਡਾ ਹੀ ਭਲਾ, ਸਭ ਦਾ ਭਲਾ। ਮੈਂ ਵੀ ਤੁਹਾਡੀ ਖੁਸ਼ੀ ਵਾਸਤੇ ਹੀ ਪਾਉਂਦੀ ਹਾਂ। ਤੇ ਲਓ ਆ ਜਾਓ ਫਿਰ ਆਪਣੇ ਰੰਗਾ ਰੰਗ ਪ੍ਰੋਗਰਾਮ ਵੱਲ। ਤੇ ਉਸ ਤੋਂ ਬਾਅਦ ਆਪਾਂ ਫਿਰ ਸਿਹਤ ਸੰਬੰਧੀ, ਸਿਹਤ ਵੱਲ ਆਵਾਂਗੇ, ਹੈ ਨਾ। ਤੇ ਲਓ ਮਾਣੋ ਫਿਰ ਇਸੇ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਹੈ ਤਾਂ ਇਹ ਥੋੜ੍ਹਾ ਜਿਹਾ ਭਾਵੁਕ ਕਰ ਦੇਣ ਵਾਲਾ ਗੀਤ ਹੈ ਨਾ। ਤੇ ਹੁਣ ਤੁਸੀਂ ਆਪ ਹੀ ਦੱਸਿਓ ਤੁਹਾਨੂੰ ਕਿਵੇਂ ਲੱਗੂਗਾ। ਕਿਤੋਂ ਆਜਾ ਅੰਮੜੀਏ ਨੀ, ਨੀ ਮੈਂ ਤੈਨੂੰ ਵਾਜਾਂ ਮਾਰਾਂ, ਨੀ ਮੈਂ ਤੈਨੂੰ ਵਾਜਾਂ ਮਾਰਾਂ, ਮੈਨੂੰ ਸੁਪਨੇ 'ਚ ਮਿਲ ਜਾ ਨੀ, ਨੂੰ ਤੂੰ ਮੇਰੀ ਜਾਨ ਮਾਏ।
ਦੁੱਧ ਮਲਾਈਆਂ ਨਾਲ ਪਾਲਿਆ ਸੀ ਮੈਨੂੰ, ਘਿਓ ਖਵਾਏ ਸੀ ਦੇਸੀ। ਜਦੋਂ ਮੈਂ ਹੋ ਗਈ ਜਵਾਨ ਅੰਮੜੀਏ, ਤੋਰ ਦਿੱਤੀ ਪਰਦੇਸੀ। ਮੈਨੂੰ ਭੁੱਲਦੇ ਨਾ ਅੰਮੜੀਏ ਨੀ, ਜਿਹੜੇ ਤੂੰ ਮੈਨੂੰ ਲਾਡ ਲਡਾਏ। ਤੂੰ ਮੈਨੂੰ ਸੁਪਨੇ 'ਚ ਮਿਲ ਜਾ ਨੀ, ਨੀ ਤੂੰ ਮੇਰੀ ਜਾਨ ਮਾਏ। ਮਾਂ ਬਿਨਾਂ ਪੇਕੇ ਨਾ ਰਹਿੰਦੇ ਨੀ, ਜੁਗ ਜੁਗ ਜਿਉਣ ਭਾਈ ਭਰਜਾਈ। ਤੇਰੇ ਘਰ 'ਚ ਅੰਮੜੀਏ ਨੀ, ਸਾਡੀ ਕਦਰ ਰਹੀ ਨਾ ਰਾਈ। ਵਿਹੜਾ ਵੱਢ ਵੱਢ ਖਾਂਦੇ ਨੀ ਅੰਮੜੀਏ, ਜਿੱਥੇ ਛੋਪ ਸੀ ਪਾਏ। ਤੂੰ ਮੈਨੂੰ ਸੁਪਨੇ 'ਚ ਮਿਲ ਜਾ ਨੀ, ਨੀ ਤੂੰ ਮੇਰੀ ਜਾਨ ਮਾਏ। ਤੇਰੇ ਬਿਨਾਂ ਪੇਕੇ ਕਾਹਦੇ ਨੀ, ਜਿੱਥੋਂ ਤੁਰ ਜਾਣ ਠੰਡੀਆਂ ਛਾਵਾਂ, ਤੇਰੇ ਬਾਝੋਂ ਅੰਮੜੀਏ ਨੀ, ਨੀ ਮੈਂ ਕੀਹਨੂੰ ਹਾਲ ਸੁਣਾਵਾਂ। ਕੋਈ ਦੁੱਖ ਸੁੱਖ ਸੁਣਦਾ ਨਾ ਅੰਮੜੀਏ, ਨਾ ਚਾਚੇ ਨਾ ਤਾਏ।
ਤੂੰ ਮੈਨੂੰ ਸੁਪਨੇ 'ਚ ਮਿਲ ਜਾ ਨੀ, ਤੂੰ ਮੇਰੀ ਜਾਨ ਮਾਏ। ਤੂੰ ਭਰ ਭਰ ਡੁੱਲਦੀ ਸੀ ਨੀ ਮਾਏ, ਨਾਲੇ ਸ਼ਗਨਾਂ ਨਾਲ ਤੀ ਤੋਰੀ, ਕੁਝ ਸਾਹਮਣੇ ਦੇਂਦੀ ਸੀ ਨੀ ਮਾਏ, ਕੁਝ ਦੇਂਦੀ ਸੀ ਚੋਰੀ, ਕੁਝ ਝੂਠ ਨਾ ਕਹਿੰਦੀ ਨੀ, ਨੀ ਮਾਏ, ਸੱਚੇ ਬੋਲ ਸੁਣਾਏ। ਤੂੰ ਮੈਨੂੰ ਸੁਪਨੇ 'ਚ ਮਿਲ ਜਾ ਨੀ, ਨੀ ਤੂੰ ਮੇਰੀ ਜਾਨ ਮਾਏ। ਤੂੰ ਮੈਨੂੰ ਸੁਪਨੇ 'ਚ ਮਿਲ ਜਾ ਨੀ, ਨੀ ਮੇਰੀਏ ਠੰਡੀਏ ਮਿੱਠੀਏ ਛਾਏਂ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ। ਥੋੜ੍ਹਾ ਭਾਵੁਕ ਕਰਨ ਵਾਲਾ ਤਾਂ ਹੈਗਾ ਹੀ ਹੈ, ਹੈ ਨਾ? ਤੇ ਸਾਨੂੰ ਤਾਂ, ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਇਸ ਕਿਹਾ ਅੱਜ ਹੀ ਫੇਰ ਪਾਵਾਂ ਮਾਂ ਦਾ ਗੀਤ। ਭੈਣਾਂ ਦੀ ਸਿਫਾਰਸ਼ ਵੀ ਸੀਗੀ। ਤੇ ਲਓ, ਉਹ ਤਾਂ ਖੁਸ਼ ਹੋ ਗਈਆਂ ਹੋਣੀਆਂ ਸੁਣ ਕੇ। ਨਾਭੇ ਤੋਂ ਭੈਣਾਂ ਨੇ ਮੈਨੂੰ ਫੋਨ ਕਰਿਆ ਸੀ ਤੇ ਨਾਭੇ ਦੇ ਕੋਲ ਕੋਈ ਪਿੰਡ ਸੀ, ਉਹ ਕਹਿੰਦੇ ਸਾਨੂੰ ਜੀ ਇਹੋ ਜਿਹੀ ਮਾਵਾਂ ਦੇ ਗੀਤ ਸੁਣਾਓ। ਤੇ ਲਓ, ਫਿਰ ਮੈਂ ਇਹ ਫੇਰ ਕੋਈ ਇਸ ਤਰ੍ਹਾਂ ਦਾ ਤੁਹਾਨੂੰ ਗੀਤ ਪਾਊਂ ਤੇ ਜ਼ਰੂਰ ਲਿਖਿਓ, ਤੁਸੀਂ ਦੱਸਿਓ ਤੁਹਾਨੂੰ ਇਹ ਮੇਰਾ ਗੀਤ ਕਿਹੋ ਜਿਹਾ ਲੱਗਿਆ। ਤੇ ਲਓ, ਫਿਰ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ, ਹੈ ਨਾ? ਤੇ ਤੰਦਰੁਸਤੀ ਵਾਸਤੇ ਮੈਂ ਤੁਹਾਨੂੰ ਇਹ ਗੀਤ ਸੁਣਾਉਣੀ ਆ। ਹੱਸਦੇ ਖੇਡਦੇ ਟੈਨਸ਼ਨਾਂ ਤਾਂ ਸਾਰਿਆਂ ਨੂੰ ਨੇ, ਹੈ ਨਾ? ਤੇ ਮੈਂ ਵੀ ਟੈਨਸ਼ਨ, ਮੈਨੂੰ ਵੀ ਨੇ, ਕੋਈ ਨਹੀਂ ਟੈਨਸ਼ਨ ਤੋਂ ਬਿਨਾਂ ਖਾਲੀ। ਪਰ ਫਿਰ ਕੁਛ ਟਾਈਮ ਆਪਾਂ ਆਪਣਾ ਦਿਲ ਲਾਉਣ ਵਾਸਤੇ ਵੀ ਕੱਢਦੇ ਹਾਂ ਤੇ ਨਾਲੇ ਤੁਸੀਂ ਖੁਸ਼ ਰਹਿੰਦੇ ਹੋ, ਨਾਲੇ ਮੈਂ ਤੁਹਾਡੇ ਨਾਲ ਖੁਸ਼ ਰਹਿੰਦੀ ਹਾਂ, ਹੈ ਨਾ? ਜੀਅ ਕਰਦਾ ਤੁਹਾਡੇ ਨਾਲ ਗੱਲਾਂ ਕਰੀ ਜਾਵਾਂ ਤੇ ਫਿਰ ਉਹ ਚੁਗਲੀਆਂ ਵਾਂਗੂ ਆਪਾਂ ਨੂੰ ਆਦਤ ਹੀ ਹੁੰਦੀ ਹੈ। ਤੇ ਲਓ, ਆਹ ਕਾਪੀ ਪੈਨਸਲ ਕੱਢ ਲਿਆ ਤੁਸੀਂ? ਤੇ ਲੋਕ ਕਹਿੰਦੇ ਵੀ ਸਰਦੀਆਂ ਵਿੱਚ, ਇੱਕ ਭੈਣ ਮਨਜੀਤ ਕੌਰ ਨੇ ਕਿਹਾ ਸੀ, ਕਹਿੰਦੀ ਜੀ ਵੀ ਸਰਦੀਆਂ ਜ਼ੁਕਾਮ ਹੋ ਜਾਂਦਾ ਉਹਦੇ ਬਾਰੇ। ਤੇ ਮੈਂ ਉਹ ਦੋ ਤਿੰਨ ਵੀਡੀਓ ਪਹਿਲਾਂ ਹੀ ਪਾਈਆਂ ਹੋਈਆਂ ਨੇ। ਤੇ ਇਹਦੇ ਵਿੱਚ ਇੱਕ ਤਾਂ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਫਟਕੜੀ ਲੈ ਲਓ, ਹੈ ਨਾ, ਤਵੇ 'ਤੇ ਉਹਨੂੰ ਖਿੱਲ ਕਰ ਲਈ। ਉਹ ਜਦੋਂ ਆਪਾਂ ਪਾ ਤੀ, ਕੁੱਟ ਕੇ ਪਾ ਲਓ, ਛੇਤੀ ਖਿੱਲ ਹੋ ਜਾਂਦੀ ਹੈ। ਫਿਰ ਜਦੋਂ ਫੁੱਲ ਜਾਂਦੀ ਹੈ, ਫਿਰ ਉਹਨੂੰ ਬਰੀਕ ਕਰ ਲਓ ਤੁਸੀਂ। ਮਤਲਬ ਮੈਂ ਤਾਂ ਉਸ ਨਾਲ ਹੀ ਕਰ ਲੈਂਦੀ ਹਾਂ, ਕੁੰਡੇ ਉਸ ਨਾਲ, ਆਪਣੇ ਚਕਲੇ ਨਾਲ ਹੀ, ਉਹਤੇ ਪੱਥਰ 'ਤੇ ਘਸਾ ਕੇ ਆਪਣੇ ਕਾਣਸ 'ਤੇ ਹੀ, ਹੈ ਨਾ, ਅਤੇ ਉਹ ਬਰੀਕ ਹੋ ਜੂਗੀ। ਫਿਰ ਉਹਦੀ ਇੱਕ ਚੁੰਡੀ, ਵੱਧ ਤੋਂ ਵੱਧ ਦੋ ਚੁੰਡੀਆਂ ਸ਼ਹਿਦ ਦੇ ਨਾਲ ਉਹਨੂੰ ਚੱਟੋ, ਹੈਂ। ਕੋਸਾ ਪਾਣੀ ਪੀ ਲਓ, ਚਾਹ ਪੀ ਲਓ, ਇਹ ਤੁਹਾਡੀ ਮਰਜ਼ੀ। ਅਤੇ ਤੁਸੀਂ ਫਿਰ ਇਹ ਦਿਨ 'ਚ ਦੋ ਤਿੰਨ ਵਾਰੀ ਜ਼ਰੂਰ ਚੱਟੋ ਅਤੇ ਤੁਹਾਡੀ ਖਾਂਸੀ ਠੀਕ ਹੋਊਗੀ। ਅਤੇ ਗਰਮ ਪਾਣੀ ਦੇ ਸੇਂਧਾ ਨਮਕ ਪਾ ਕੇ ਉਹਦੇ ਗਰਾਰੇ ਕਰੋ। ਸੇਂਧੇ ਨਮਕ ਦੇ ਵੱਖਰੇ ਗੁਣ ਨੇ। ਹੁਣ ਆਪਾਂ ਦੂਜੇ ਨਮਕ ਵਰਤੀ ਜਾਂਦੇ ਹਾਂ, ਪਰ ਸੇਂਧਾ ਨਮਕ ਵਰਤੋ ਤੁਸੀਂ ਅਤੇ ਉਹਦੇ ਨਾਲ ਤੁਸੀਂ ਉਹ ਗਰਾਰੇ ਕਰੋ। ਬਸ ਕਿੱਲੋ ਕੁ ਪਾਣੀ ਦੇ ਕਰ ਲਓ, ਅੱਧਾ ਕਿੱਲੋ ਪਾਣੀ ਦੇ ਕਰ ਲਓ, ਇੰਨੇ ਬਹੁਤ ਨੇ। ਦਿਨ 'ਚ ਦੋ ਤਿੰਨ ਵਾਰੀ ਕਰ ਲਓ ਅਤੇ ਗਲਾ ਸਾਫ਼ ਹੋਊਗਾ। ਅਤੇ ਬਾਕੀ ਮੈਂ ਉਹ ਇੱਕ ਗਲੇ ਸਾਫ਼ ਹੋਣ ਬਾਰੇ ਪਾਇਆ ਸੀਗਾ, ਉਹ ਤੁਸੀਂ ਵੀ ਦੁੱਧ ਦੇ ਵਿੱਚ ਤੁਸੀਂ ਆਪਣੀ ਹਲਦੀ ਘੋਲ ਕੇ ਪੀਓ, ਹੈ ਨਾ, ਉਹਦੇ ਨਾਲ ਵੀ ਤੁਹਾਡਾ ਗਲਾ ਸੁਰੀਲਾ ਹੋਊਗਾ। ਅੱਛਾ, ਬਾਕੀ ਪੁੱਠ ਕੰਡੇ ਦੇ ਬੀਜ, ਤੀਜਾ ਨੁਕਤਾ ਇੱਕ ਮੇਰਾ ਹੋਰ ਹੈ। ਪੁੱਠ ਕੰਡੇ ਦੇ ਬੀਜ ਲਿਆ ਕੇ ਤਵੇ 'ਤੇ ਉਹਨਾਂ ਨੂੰ, ਪੁੱਠ ਕੰਡਾ ਸਮਝੋ ਪੁੱਠੇ ਬੀਜ ਲੱਗੇ ਹੁੰਦੇ ਨੇ, ਹੈ ਨਾ। ਅੱਜ ਮੈਂ ਕਿਸੇ ਨੂੰ ਦੱਸਿਆ, ਉਹ ਕਹਿੰਦਾ ਸਾਨੂੰ ਪੁੱਠ ਕੰਡੇ ਦਾ ਨਹੀਂ ਪਤਾ। ਫਿਰ ਬੰਦੇ ਕਹਿੰਦੇ ਅਸੀਂ ਲਿਆ ਕੇ ਦੇਵਾਂਗੇ। ਉੱਥੇ ਭਾਈ ਮਜ਼ਦੂਰ ਹੈਗੇ ਸੀ ਅਤੇ ਕਹਿੰਦੇ ਉਹਨਾਂ ਦੀ ਬਹੂ ਨੂੰ, ਕੁੱਕੜ ਦੀ ਨੂੰ, ਉਹ ਕਹਿੰਦੀ ਚਾਚੀ ਮੈਨੂੰ ਤਾਂ ਪਤਾ ਹੀ ਨਹੀਂ ਵੀ ਪੁੱਠ ਕੰਡਾ ਕੀ ਹੁੰਦਾ। ਉਹ ਕਹਿੰਦੇ ਅਸੀਂ ਲਿਆ ਦਾਂਗੇ। ਅਤੇ ਤੁਸੀਂ ਉਹ ਨਾ ਪੁੱਠ ਕੰਡੇ ਦੇ ਬੀਜ ਕਿਸੇ ਨੂੰ ਪੁੱਛ ਲਓ, ਤੁਹਾਨੂੰ ਵੀ ਨਹੀਂ ਕਿਸੇ ਨੂੰ, ਜਿਹਨੂੰ ਪਤਾ ਨਹੀਂ, ਇਹ ਆਮ ਕਿਸਾਨਾਂ ਨੂੰ ਪਤਾ, ਹੋਰ ਭੈਣਾਂ ਨੂੰ ਪਤਾ ਹੋਣਾ। ਉਹਦੇ ਇੰਨੇ ਸਾਰੇ ਬੀਜ ਲਿਆਓ, ਪਲਾਟਾਂ 'ਚ ਆਮ ਖੜ੍ਹਾ ਹੁੰਦਾ, ਸਾਡੇ ਇੱਥੇ ਬਥੇਰਾ ਖੜ੍ਹਾ ਹੈਗਾ। ਅਤੇ ਉਹ ਤੁਸੀਂ ਉਹਦੇ ਬੀਜ ਤਵੇ 'ਤੇ ਭੁੰਨ ਲਓ, ਉਹ ਰਾਖ ਬਣ ਜੂ, ਬਸ ਉਹ ਰਾਖ ਸ਼ਹਿਦ ਨਾਲ ਚਟਾਓ ਅਤੇ ਮੁੜ ਕੇ ਮਤਲਬ ਤੁਹਾਨੂੰ ਉਹ ਨਹੀਂ ਹੋਣਾ ਜ਼ੁਕਾਮ। ਬਾਕੀ ਇੱਕ ਹੋਰ ਜਮੀ ਸੌਖਾ, ਮੁਸਕ ਕਪੂਰ ਦੀ ਟਿੱਕੀ ਸੂਤੀ ਕੱਪੜੇ 'ਚ ਤੁਸੀਂ ਲਪੇਟ ਲਈ, ਹੈ ਨਾ, ਲਪੇਟ ਕੇ ਫਿਰ ਉਹਨੂੰ ਇੱਕ ਨਾਸ ਬੰਦ ਕਰ ਲਈ, ਇੱਕ ਤਾਹਾਂ ਨੂੰ ਸੁੜਾਕਾ ਮਾਰੋ ਅਤੇ ਉਹਨੂੰ ਸੁੰਘੀ ਜਾਓ 2 ਮਿੰਟ। ਹਾਂ, ਉਹ 1-2 ਮਿੰਟ ਉਹਨੂੰ ਸੁੰਘੋ, ਫਿਰ ਇੱਧਰਲੇ ਪਾਸੋਂ ਸੁੰਘੋ, ਹੈ ਨਾ, ਅਤੇ ਮੁੜ ਕੇ ਕਦੇ ਜ਼ਿੰਦਗੀ 'ਚ ਹੋਣਾ ਹੀ ਨਹੀਂ। ਕਹਿੰਦੇ ਮਹਾਰਾਜ ਨੇ ਦੱਸਿਆ ਇਹ। ਇਹ ਮੈਂ ਪਰਤਿਆਇਆ ਨਹੀਂ ਹੈਗਾ। ਅਤੇ ਇਹ ਤੁਸੀਂ ਜ਼ਰੂਰ ਕਰਕੇ ਦੇਖਿਓ, ਕਹਿੰਦੇ ਮੁੜ ਕੇ ਜ਼ੁਕਾਮ ਹੀ ਨਹੀਂ ਹੋਣਾ ਕਦੇ, ਜਾਂ ਜੜ ਹੀ ਕੱਟੀ ਜਾਊਗੀ। ਮੁਸਕ ਕਪੂਰ ਸੁੰਘ ਕੇ ਦੇਖ ਲਿਓ। ਹੁਣ ਕਰਨਾ ਤੁਸੀਂ ਆ, ਦੱਸਣ ਦਾ ਮੇਰਾ ਫਰਜ਼ ਸੀ, ਅਤੇ ਜੇ ਤੁਸੀਂ ਕਰਕੇ ਦੇਖੋ ਤਾਂ ਹੀ ਪਤਾ ਲੱਗੂ, ਤੇ ਕੋਈ ਤੁਹਾਡਾ ਮੁੱਲ ਤਾਂ ਲੱਗਦਾ ਹੀ ਨਹੀਂ, ਹੈ ਨਾ। ਜੇ ਡਾਕਟਰ ਜਾਂਦੇ ਹੋ, ਫਿਰ ਦਵਾਈ ਵੀ ਲਿਆਂਦੀ ਹੈ, ਫਿਰ ਆਰਾਮ ਨਹੀਂ ਆਉਂਦਾ, ਫਿਰ ਹੋਰ ਡਾਕਟਰ ਦੇ ਜਾਂਦੇ ਆ, ਹੈ ਨਾ। ਅਤੇ ਇਹ ਤਾਂ ਤੁਸੀਂ ਘਰੇ ਹੀ ਕਰਨਾ। ਅਤੇ ਲਓ ਮਾਣੋ ਇਸ ਨੁਕਤੇ ਦਾ ਵੀ ਆਨੰਦ ਅਤੇ ਗੀਤ ਦਾ ਵੀ ਆਨੰਦ ਮਾਣੋ। ਅਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।